ਹਾਂਜੀ ਸਰ, ਕੀ ਮਾਮਲਾ ਹੈਗਾ ਅੱਜ ਜਿਹੜਾ ਮਾਈਨਿੰਗ ਨੂੰ ਲੈ ਕੇ ਕੀਤਾ ਗਿਆ, ਕਾਰਵਾਈ ਕੀਤੀ ਗਈ ਹੈ?
ਫੋਨ ਬੰਦ ਹੀ ਖਬਰ ਨਹੀਂ।
ਇਹ ਮਾਝਾ ਸਟੋਨ ਕ੍ਰੈਸ਼ਰ ਹੈ, ਕੀੜੀ ਕੀੜੀ ਵਿਖੇ ਇਹਨੂੰ ਕੀੜੀ ਹੈ, ਮਾਝਾ ਸਟੋਨ ਕ੍ਰੈਸ਼ਰ ਹੈ। ਇੱਥੇ ਮੇਰੇ SHO Manjeet Singh ਆ ਰਹੇ ਸੀ, ਦੇਖਿਆ ਕਿ ਇੱਥੇ ਕੋਈ ਮਾਈਨਿੰਗ ਕਰ ਰਹੇ ਨੇ ਤੇ ਉੱਥੇ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਜਿਹੜਾ ਆਪਣਾ ਮਾਈਨਿੰਗ ਵਿਭਾਗ ਦੇ ਜਿਹੜੇ ਕਰਮਚਾਰੀ ਹੈ, ਜੇਈ ਸਾਹਿਬ, ਉਹ ਵੀ ਪਹੁੰਚੇ ਨੇ ਤੇ ਅਸੀਂ ਜੋ ਵੀ ਉਹਨਾਂ ਵੱਲੋਂ ਦੇਖਿਆ ਗਿਆ, ਜੋ ਮਾਈਨਿੰਗ ਹੋ ਰਹੀ ਹੈ, ਜੋ ਜਿਹੜੇ ਆਪਣੇ ਟੋਏ ਨੇ ਉਹ ਬਿਲਕੁਲ ਤਾਜ਼ੇ ਪਾਏ ਗਏ ਨੇ ਤੇ ਜਿਹੜੇ ਜੇਈ ਸਾਹਿਬ ਹੈ ਉਹ ਆਏ ਹੋਏ ਨੇ, ਉਹ ਸਾਨੂੰ ਆਪਣਾ ਜੋ ਵੀ ਰਿਪੋਰਟ ਦੇਣਗੇ, ਅਸੀਂ ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਫਿਲਹਾਲ ਕੋਈ ਗ੍ਰਿਫਤਾਰੀ ਹੋਈ, ਮਟੀਰੀਅਲ ਵਗੈਰਾ ਜਾਂ ਕੋਈ ਮਸ਼ੀਨ ਫੜੀ?
ਇੱਥੇ ਮੌਕੇ ਤੇ ਇੱਕ ਜਿਹੜਾ ਪੋਕਲੈਨ ਦਾ ਡਰਾਈਵਰ ਉਹ ਫੜਿਆ ਜੇ, ਬਾਕੀ ਸਾਡੀ ਇਨਵੈਸਟੀਗੇਸ਼ਨ ਹਾਲੇ ਚੱਲ ਰਹੀ ਹੈ।